ਜਦੋਂ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਬਹੁਤ ਵੱਡੇ ਕੜਾਏ ਵਿੱਚ ਤੇਲ ਗਰਮ ਕਰਵਾ ਕੇ ਉਸ ਉਬਲਦੇ ਤੇਲ ਵਿੱਚ 2200 ਬੰਦਿਆਂ ਨੂੰ ਜਉਂਦਿਆਂ ਹੀ ਸੁੱਟ ਕੇ ਸਾੜ ਦਿੱਤਾ ਸੀ। ਦੋਸਤੋ ਅੱਜ ਬਹੁਤ ਘੱਟ ਸਿੱਖ ਇਸ ਇਤਿਹਾਸ ਬਾਰੇ ਜਾਣਦੇ ਹੋਣਗੇ। ਜਦੋਂ 10ਵੇਂ ਪਾਤਸ਼ਾਹ ਨੇ 2200 ਮਸੰਦਾਂ ਨੂੰ ਇਸ ਤਰੀਕੇ ਦੇ ਨਾਲ ਗਰਮ ਉਬਲਦੇ ਤੇਲ ਵਿੱਚ ਸੁੱਟ ਕੇ ਸਾੜ ਦਿੱਤਾ। ਕੌਣ ਸਨ ਇਹ ਮਸੰਦ? ਐਸਾ ਇਹਨਾਂ ਨੇ ਕੀ ਗੁੜਾ ਕੀਤਾ? ਕੀ ਐਸਾ ਪਾਪ ਕੀਤਾ ਕਿ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਨੀ क्रूरਤਾ ਦੇ ਨਾਲ ਸਾੜ ਕੇ ਮਾਰਿਆ ਇਹ ਸਾਖੀ ਕਿਸ ਵੇਲੇ ਦੀ ਹੈ ਜਾਣਦੇ ਹਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਤੇ ਇਸ ਇਤਿਹਾਸ ਬਾਰੇ ਪਰ ਉਸ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਰਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਦੋਸਤੋ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਇਹ ਮਸੰਦ ਕੌਣ ਹੁੰਦੇ ਸਨ ਤੇ ਸਿੱਖ ਧਰਮ ਵਿੱਚ ਮਸੰਦ ਪ੍ਰਥਾ ਕਦੋਂ ਅਤੇ ਕਿਸ ਨੇ ਸ਼ੁਰੂ ਕੀਤੀ ਸੀ ਤਾਂ ਜਿਸ ਵੇਲੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੁਰਤਾ ਗੱਦੀ ਸੌਂਪਦੇ ਹਨ ਤਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਿੱਖੀ ਦੇ ਪ੍ਰਚਾਰ ਵਾਸਤੇ ਉਦੋਂ ਪੂਰੇ ਭਾਰਤ ਦੇ 22 ਰਾਜਾਂ ਵਿੱਚ ਇੱਕ 22 ਮੰჯੀਆਂ ਸਥਾਪਿਤ ਕਰਦੇ ਹਨ ਇਹਨਾਂ 22 ਮੰჯੀਆਂ ਦੇ ਮੁਖੀ ਉਹਨਾਂ ਸਿੱਖਾਂ ਨੂੰ ਬਣਾਇਆ ਗਿਆ ਜੋ ਸਿੱਖੀ ਰਹਿਤ ਦੇ ਪੂਰੇ ਪੱਕੇ ਧਾਰਨੀ ਸਨ ਇਹਨਾਂ 22 ਮੰჯਿਆਂ ਦੇ ਅਹੁਦੇਦਾਰ ਸਿੱਖਾਂ ਦੀ ਜ਼ਿੰਮੇਵਾਰੀ ਲਈ ਗਈ ਕਿ ਉਹ ਆਪਣੇ ਆਪਣੇ ਇਲਾਕਿਆਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ। ਇਹਨਾਂ ਅਹੁਦੇਦਾਰਾਂ ਵਿੱਚ ਕਈ ਹਿੰਦੂ ਤੇ ਕਈ ਮੁਸਲਮਾਨ ਵੀ ਸ਼ਾਮਲ ਸਨ। ਫਿਰ ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਗੁਰਤਾ ਗੱਦੀ ਤੇ ਸੁਭਾਏ ਮੰਡ ਹੁੰਦੇ ਹਨ ਤਾਂ ਇਹਨਾਂ 22 ਮੰჯਿਆਂ ਦੀ ਗਿਣਤੀ ਵੱਧ ਕੇ 52 ਹੋ ਜਾਂਦੀ ਹੈ। ਮੰჯਿਆਂ ਤੇ ਬੈਠੇ ਇਹ ਸਿੱਖ ਇੱਕ ਹਿਸਾਬ ਦੇ ਨਾਲ ਅੱਜ ਦੇ ਸਿੱਖ ਪ੍ਰਚਾਰਕਾਂ ਵਰਗੇ ਹੀ ਹੁੰਦੇ ਸਨ। ਤੇ ਇਹਨਾਂ ਨੂੰ ਹੀ ਮਸੰਦ ਕਿਹਾ ਜਾਂਦਾ ਸੀ ਕਿਉਂਕਿ ਮੰਜੀ ਦਾ ਫਾਰਸੀ ਭਾਸ਼ਾ ਦੇ ਵਿੱਚ ਅਰਥ ਹੁੰਦਾ ਹੈ ਮਸਨਦ ਜਿਸ ਦਾ ਮਤਲਬ ਕਿ ਜਿਹੜਾ ਬੰਦਾ ਮਸਨਦ ਜਾਂ ਆਮ ਸੰਗਤ ਤੋਂ ਥੋੜਾ ਉੱਤੇ ਬੈਠਾ ਹੋਵੇ ਉਹ ਮਸੰਦ ਅਖਵਾਉਂਦਾ ਹੈ ਗੁਰੂ ਅਮਰਦਾਸ ਜੀ ਦੇ ਸਮੇਂ ਤੋਂ ਸ਼ੁਰੂ ਹੋਈ ਮਸੰਦ ਆਪਣੇ ਆਪਣੇ ਇਲਾਕਿਆਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੁੰਦੇ ਸਨ ਤੇ ਆਮ ਸਿੱਖ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਨਹੀਂ ਕਿਤੇ ਜਾ ਸਕਦੇ ਸਨ ਉਹ ਆਪਣੀ ਭੇਟਾ ਵੀ ਇਹਨਾਂ ਮਸੰਦਾਂ ਨੂੰ ਹੀ ਫੜਾ ਦਿੰਦੇ ਸਨ ਤੇ ਇਹ ਮਸੰਦ ਉਸ ਭੇਟਾ ਨੂੰ ਅੱਗੇ ਗੁਰੂ ਸਾਹਿਬ ਕੋਲ ਪਹੁੰਚਦੀ ਕਰ ਦਿੰਦੇ ਹਰ ਸਾਲ ਵਿਸਾਖੀ ਦੇ ਤਿਹਾਰ ਤੇ ਸਾਰੇ ਮਸੰਦ ਆਪਣੇ ਆਪਣੇ ਇਲਾਕਿਆਂ ਵਿੱਚੋਂ ਸੰਗਤ ਨੂੰ ਇਕੱਠਿਆ ਕਰਕੇ ਸ੍ਰੀ ਗੋਵਿੰਦਵਾਲ ਸਾਹਿਬ ਲੈ ਕੇ ਆਉਂਦੇ ਸਮਾਂ ਇਸੇ ਤਰੀਕੇ ਬੀਤਦਾ ਰਹਿੰਦਾ ਏ ਤੇ ਇਹ ਮਸੰਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਅਰਗੁਬਿੰਦ ਮਹਾਰਾਜ ਦੇ ਸਮੇਂ ਵੀ ਆਪਣੇ ਇਸੇ ਤਰੀਕੇ ਦੇ ਨਾਲ ਸੇਵਾ ਨਿਭਾਉਂਦੇ ਰਹਿੰਦੇ ਹਨ ਪਰ ਜਿਸ ਵੇਲੇ ਸ੍ਰੀ ਗੁਰੂ ਹਰ Rai ਸਾਹਿਬ ਗੁਰਤਾ ਗੱਦੀ ਤੇ ਸੁਭਾਏ ਮਾਣ ਹੁੰਦੇ ਉਦੋਂ ਤੋਂ ਹੀ ਇਹਨਾਂ ਮਸੰਦਾਂ ਵਿੱਚ ਕੁਝ ਕੁ ਗੜਬੜੀ ਕਰਨ ਲੱਗ ਪੈਂਦੇ ਹਨ ਇਹਨਾਂ ਵਿੱਚ ਕਈਆਂ ਨੇ ਤਾਂ ਗੁਰੂ ਸਾਹਿਬ ਵਾਂਗ ਹੀ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ ਸੀ ਤੇ ਆਪਣੇ ਵਕੂ ਵੱਖਰੇ ਡੇਰੇ ਸਥਾਪਿਤ ਕਰ ਲਏ ਸਨ ਜਦੋਂ ਸ੍ਰੀ ਗੁਰੂ ਹਰ Rai ਸਾਹਿਬ ਜੋਤੀ ਜੋ ਸਮਾ ਜਾਂਦੇ ਤਾਂ ਪਿੱਛੋਂ ਬਾਬਾ RAM Rai ਕੁਝ ਮਸੰਦਾਂ ਨੂੰ ਆਪਣੇ ਨਾਲ ਜੋੜ ਲੈਂਦਾ ਹੈ ਇਸੇ ਤਰੀਕੇ ਦੇ ਨਾਲ ਕੁਝ ਮਸੰਦ ਧੀਰਮਲ ਦੇ ਨਾਲ ਜਾ ਕੇ ਜੁੜ ਜਾਂਦੇ ਹਨ ਉਸ ਵਕਤੇ ਇਹਨਾਂ ਮਸੰਦਾਂ ਦਾ ਇਹਨਾਂ ਦਿਮਾਗ ਖਰਾਬ ਹੋ ਜਾਂਦਾ ਕਿ ਇਹ ਸੰਗਤ ਇਕੱਠੀ ਕਰਕੇ ਉਪਦੇਸ਼ ਦੇਣ ਲੱਗ ਪੈਂਦੇ ਕਿ ਅਸੀਂ ਜਿਸ ਨੂੰ ਵੀ ਚਾਹੀਏ ਉਸੇ ਆਮ ਬੰਦੇ ਨੂੰ ਵੀ ਭਾਵੇਂ ਗੁਰੂ ਬਣਾ ਸਕਦੇ ਹਾਂ ਸਿੱਖਾਂ ਦੇ ਗੁਰੂ ਦੀ ਚੋਣ ਕਰਨੀ ਸਿਰਫ ਸਾਡੇ ਹੱਥਾਂ ਵਿੱਚ ਹੀ ਹੈ ਇੱਕ ਵਾਰ ਸ੍ਰੀ ਗੁਰੂ ਹਰ Rai ਸਾਹਿਬ ਇੱਕ ਪਹਾੜੀ ਦੀ ਚੋਟੀ ਤੇ ਚੜ੍ਹ ਕੇ ਅਚਨ ਚੇਤਹੀ ਇੱਕ ਪਾਸੇ ਵੱਲ ਕਿੰਨਾ ਸਮਾਂ ਦੇਖਦੇ ਰਹਿੰਦੇ ਜਦੋਂ ਸੰਗਤ ਗੁਰੂ ਸਾਹਿਬ ਤੋਂ ਅਜਹਿ ਕਰਨ ਪਿੱਛੇ ਦਾ ਕਾਰਨ ਪੁੱਛਦੀ ਹੈ ਤਾਂ ਗੁਰੂ ਹਰ Rai ਸਾਹਿਬ ਫਰਮਾਉਂਦੇ ਹਨ ਕਿ ਅਸੀਂ ਦੇਖ ਰਹੇ ਹਾਂ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਬਣਾਇਆ ਸਿੱਖੀ ਦਾ ਜਹਾਜ਼ ਅੱਜ ਹੌਲੀ-ਹੌਲੀ ਟੁੱਟ ਰਿਹਾ ਏ ਸੰਗਤ ਦੋੜਾ ਹੈਰਾਨ ਹੋ ਕੇ ਪੁੱਛਦੀ ਕਿ ਮਹਾਰਾਜ ਫੇਰ ਇਸ ਜਹਾਜ਼ ਨੂੰ ਸਬਾਲਣ ਦੀ ਜ਼ਿੰਮੇਵਾਰੀ ਕਿਸ ਦੀ ਹੈ ਤਾਂ ਇਸ ਦੇ ਜਵਾਬ ਵਿੱਚ ਸ਼੍ਰੀ ਗੁਰੂ ਹਰ Rai ਸਾਹਿਬ ਉੱਤਰ ਦਿੰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਦੇ ਇਸ ਟੁੱਟਦੇ ਜਾ ਰਹੇ ਜਹਾਜ਼ ਨੂੰ ਹੁਣ ਅਸੀਂ 10ਵੇਂ ਜਮੇ ਵਿੱਚ ਜਾ ਕੇ ਇਕੱਠਿਆ ਕਰਾਂਗੇ ਉਸ ਵਕਤੇ ਨ ਮਸੰਦਾ ਨੇ ਆਪਣੀ ਸੁੱਖ ਸਹੂਲਤ ਦੇ ਹਿਸਾਬ ਦੇ ਨਾਲ ਸਿੱਖ ਧਰਮ ਵਿੱਚ ਵੰਡੀਆਂ ਪਾ ਦਿੱਤੀਆਂ ਸਨ ਇਨਾਂ ਵਿੱਚ ਕੁਝ ਰਾਮਰਾਏ ਨੂੰ ਗੁਰੂ ਬਣਾ ਕੇ ਪੁੱਜਣ ਲੱਗ ਪਏ, ਕੁਝ ਧੀਰਮਲ ਨੂੰ ਤੇ ਕਈ ਮਸੰਦ ਪ੍ਰਤੀਜਾਨ ਦੇ ਪਰਿਵਾਰ ਨਾਲ ਜਾ ਕੇ ਜੁੜ ਗਏ ਸਨ। ਇਸ ਤਰ੍ਹਾਂ ਇਹਨਾਂ ਮਸੰਦਾਂ ਨੇ ਕੁਝ ਸਿੱਖ ਸੰਗਤ ਨੂੰ ਗਮਰਾਹ ਕਰਕੇ ਆਪਣੇ ਪਿੱਛੇ ਲਗਾ ਲਿਆ ਸੀ। ਸਮਾਂ ਫੇਰ ਅੱਗੇ ਬੀਤਦਾ ਤੇ ਸਿੱਖ ਧਰਮ ਦੀ ਗੁਰਤਾ ਗੱਦੀ ਨਵੇਂ ਪਾਸ਼ਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਸ ਆਉਂਦੀ ਹੈ। ਪਰ ਉਦੋਂ ਤੱਕ ਇਹ ਸਾਰੇ ਦੇ ਸਾਰੇ ਮਸੰਦ ਹੀ ਇੱਕ ਦੂਜੇ ਵੱਲ ਵੇਖ ਕੇ ਭ੍ਰਸਟ ਹੋ ਚੁੱਕੇ ਸਨ। ਇੱਕ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਮਤਾਨ ਸਾਹਿਬ ਦੇ ਇੱਕ ਦੱਗੂ ਨਾਮ ਦੇ ਮਸੰਦ ਨੂੰ ਪੈਸੇ ਦਿੱਤੇ ਕਿ ਉਹ ਸੰਗਤਾਂ ਦੇ ਪੀਣ ਵਾਸਤੇ ਪਾਣੀ ਦਾ ਉੱਥੇ ਇੱਕ ਖੂਹ ਲਵਾਵੇ ਪਰ ਉਹ ਹੰਕਾਰਿਆ ਹੋਇਆ ਦੱਗੂ ਮਸੰਦ ਉਹਨਾਂ ਪੈਸਿਆਂ ਨਾਲ ਆਪਣੀ ਜ਼ਮੀਨ ਵਿੱਚ ਹੀ ਇੱਕ ਖੂਹ ਬਣਾ ਲੈਂਦਾ ਜੋ ਪੈਸੇ ਨਵੇਂ ਪਾਸ਼ਾ ਜੀ ਨੇ ਦਿੱਤੇ ਸਨ ਪਰ ਫਿਰ ਅਕਾਲ ਪੁਰਖ ਦੀ ਐਸੀ ਖੇਡ ਵਰਤਦੀ ਹੈ ਕਿ ਉਹ ਖੂਹ ਜਦੋਂ ਬਣਾਉਣਾ ਸ਼ੁਰੂ ਕੀਤਾ ਗਿਆ ਤਾਂ ਉਹ ਹੀ ਨਹੀਂ ਗਿਆ ਦੂਰ ਦੂਰ ਤੋਂ ਦੱਗੂ ਮਸੰਦ ਨੇ ਮਿਸਤਰੀ ਬੁਲਾਏ ਪਰਾ ਉਹ ਖੂਹ ਰੇਟਾ ਪਾਣੀ ਦੇ ਪਤਨ ਤੱਕ ਪਹੁੰਚਿਆ ਹੀ ਨਹੀਂ ਅੱਜ ਵੀ ਇਹ ਖੂਹ ਉਸੇ ਤਰੀਕੇ ਦੇ ਨਾਲ ਹੀ ਗੁਰਦੁਆਰਾ ਤਮਤਾਨ ਸਾਹਿਬ ਤੋਂ ਥੋੜੀ ਦੂਰ ਉਸੇ ਤਰੀਕੇ ਦੇ ਨਾਲ ਖੜਾ ਹੋਇਆ ਹੈ ਅਜਿਹਾਂ ਹੋਰ ਵੀ ਕਈ ਤਰ੍ਹਾਂ ਦੀਆਂ ਨੀਚ ਹਰਕਤਾਂ ਇਹ ਮਸੰਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਕਰਨ ਲੱਗ ਪਏ ਸਨ ਇੱਕ ਵਾਰ ਇੱਕ ਮਸੰਦ ਗੁਰੂ ਘਰ ਦੀ ਇੱਕ ਦਾਸੀ ਨੂੰ ਹੀ ਆਪਣੇ ਘਰ ਵਿੱਚ ਕੈਦ ਕਰਕੇ ਆਪਣੀ ਰਖੈਲ ਬਣਾ ਕੇ ਰੱਖ ਲੈਂਦਾ ਹੈ ਇਦਾਂ ਕਰਦਿਆ ਕਰਦਿਆ ਸਮਾਂ ਅੱਗੇ ਬੀਤਦਾ ਹਰੋਣ ਸਮਾਂ ਉਹਦਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਤਾ ਗੱਦੀ ਉੱਤੇ ਸਭਾਇਮਾਨ ਹੁੰਦੇ ਹਨ ਪਰ ਉਸ ਵੇਲੇ ਤੱਕ ਇਹ ਸਾਰੇ ਦੇ ਸਾਰੇ ਮਸਾਧ ਹੀ ਸੰਗਤ ਵੱਲੋਂ ਮਿਲੇ ਮੁਫਤ ਦੇ ਪੈਸੇ ਕਾਰਨ ਅਤ ਦਰਜੇ ਦੇ ਭ੍ਰਸ਼ਟ ਅਤੇ ਅਤ ਦਰਜੇ ਦੇ ਨੀਚ ਬਣ ਚੁੱਕੇ ਸਨ ਜਿਸ ਵੇਲੇ 9 ਸਾਲ ਦੀ ਉਮਰ ਵਿੱਚ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਦਿੱਲੀ ਸ਼ਹੀਦੀ ਦੇਣ ਵਾਸਤੇ ਤੋਰਦੇ ਤਾਂ ਉਸ ਵਕਤੇ ਨ ਮਸੰਦਾ ਵੱਲੋਂ ਸਖਤ ਵਿੱਚ ਪ੍ਰਚਾਰਿਆ ਗਿਆ ਕਿ ਇਹ ਬਾਲ ਗੁਰੂ ਗੋਬਿੰਦ ਰਾਏ ਤਾਂ ਜੇ ਬਹੁਤ ਨਿਆਣਾ ਏ ਅਸਲੀ ਗੁਰੂ ਤੁਹਾਡੇ ਅਸੀਂ ਆਂ ਜੇ ਅਸੀਂ ਨਾ ਹੋਈਏ ਤਾਂ ਦੁਨੀਆ ਤੋਂ ਸਿੱਖੀ ਕਦੋਂ ਦੀ ਖਤਮ ਹੋ ਜਾਵੇਗੀ ਹੰਕਾਰੇ ਹੋਏ ਇਹਨਾਂ ਦੁਸ਼ਟ ਮਸੰਦਾ ਨੇ ਉਦੋਂ ਤੱਕ ਗੁਰੂ ਘਰਾਂ ਵਿੱਚ ਹੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ ਇੰਨਾ ਹੀ ਨਹੀਂ ਇਹ ਦੁਸ਼ਟ ਆਮ ਸਿੱਖ ਸੰਗਤ ਨੂੰ ਸ਼ਰੇਆਮ ਲੁੱਟਦੇ ਤੇ ਉਹਨਾਂ ਤੇ ਰਾਜ ਕੇ ਜ਼ੁਲਮ ਢਾਉਂਦੇ ਆਖਰਕਾਰ ਸਾਰੀ ਸਿੱਖ ਸੰਗਤ ਫੇਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਇਕੱਠੀ ਹੋ ਕੇ ਇਹਨਾਂ ਦੁਸ਼ਟ ਮਸੰਦਾਂ ਦੀਆਂ ਸ਼ਿਕਾਇਤਾਂ ਲੈ ਕੇ ਜਾਂਦੀ ਹੈ ਸਾਰੀਆਂ ਸ਼ਿਕਾਇਤਾਂ ਨੂੰ ਵਾਰੀ-ਵਾਰੀ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੱਗੇ ਦਰਬਾਰ ਵਿੱਚ ਫਰਮਾਉਂਦੇ ਹਨ ਕਿ ਮੈਨੂੰ ਤੁਸੀਂ ਮਸੰਦਾਂ ਦੀ ਨਕਲ ਕਰਕੇ ਦਿਖਾਓ ਕਿ ਇਹ ਦੁਸ਼ਟ ਕਿਹੋ ਜੇ ਕੰਮ ਕਰ ਰਿਹਾ ਉਸ ਵਕਤ ਗੁਰੂ ਸਾਹਿਬ ਦੇ ਹੁਕਮ ਤੇ ਦਰਬਾਰ ਵਿੱਚ ਆਮ ਨਕਲਚੀ ਭੰਡਾ ਨੂੰ ਬੁਲਾਇਆ ਜਾਂਦਾ ਹੈ ਕਿ ਤੁਸੀਂ ਮਸੰਦਾਂ ਦੀ ਨਕਲ ਕਰਕੇ ਦਿਖਾਓ ਇਹ ਜੋ ਨਕਲਚੀ ਦਰਬਾਰ ਵਿੱਚ ਆਏ ਸਨ ਇਹ ਗੁਰੂ ਸਾਹਿਬਾ પાસે 15 ਦਿਨਾਂ ਦੀ ਮੌਲਤ ਮੰਗਦੇ ਹਨ ਕਿ ਅਸੀਂ ਤੁਹਾਨੂੰ 15 ਦਿਨ ਬਾਅਦ ਮਸੰਦਾਂ ਦੀ ਨਕਲ ਕਰਕੇ ਦਿਖਾਵਾਂਗੇ 15 ਦਿਨ ਬੀਤ ਜਾਂਦੇ ਤੇ ਹੁਣ ਅਖੀਰਲੇ ਦਿਨ ਫਿਰ ਉਹਨਾਂ ਨਕਲਚੀਆਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਅਖਾੜਾ ਲਗਾ ਕੇ ਮਸੰਦਾਂ ਦੀ ਨਕਲ ਕਰਨ ਦਾ ਇੱਕ ਨਾਟਕ ਖੇਡਿਆ ਜਾਂਦਾ ਇਸ ਨਾਟਕ ਵਿੱਚ ਇੱਕ ਕਾਫੀ ਮੋٹے ਭਾਰੇ ਸਰੀਰ ਦਾ ਪੰਡ ਲੰਮੀ ਸਾਰੀ ਦਾੜ੍ਹੀ ਲਗਾ ਕੇ ਸਿਰ ਤੇ ਵੱਡੀ ਸਾਰੀ ਪੱਗ ਬੰਨ੍ਹ ਕੇ ਮਸੰਦ ਬਣਦਾ ਹੈ ਉਸਨੇ ਲਾਲ ਸੂਏ ਰੰਗ ਦਾ ਲੰਮਾ ਸਾਰਾ ਚੋਲਾ ਪਾ ਕੇ ਆਪਣੇ ਦੋਹਾਂ ਹੱਥਾਂ ਵਿੱਚ ਸੋਨੇ ਦੇ ਕੜੇ ਪਾ ਲਏ ਤੇ ਗਲ ਦੇ ਵਿੱਚ ਮੋਤੀਆਂ ਦੀ ਮਾਲਾ ਪਾ ਲਈ ਇਹ ਸਾਰਾ ਕੁਝ ਪਹਿਨ ਕੇ ਉਹ ਇੱਕ ਵਧੀਆ ਘੋੜੀ ਉੱਤੇ ਬੈਠ ਗਿਆ ਤੇ ਨਾਲ ਆਪਣਾ ਇੱਕ ਨੌਕਰ ਬਣਾ ਕੇ ਤੋਰ ਲਿਆ ਇੰਨਾ ਹੀ ਨਹੀਂ ਉਸ ਮਸੰਦ ਬਣੇ ਭੰਡ ਨੇ ਨਾਲ ਇੱਕ ਬਹੁਤ ਖੂਬਸੂਰਤ ਕੰਜਰੀ ਵੀ ਲੈ ਲਈ ਕਿਉਂਕਿ ਉਸ ਵਕਤ ਅਸਲੀ ਵਾਲੇ ਮਸੰਦ ਵੀ ਇਦਾਂ ਹੀ ਕਰਦੇ ਹੁੰਦੇ ਸਨ ਅਸਲੀ ਮਸੰਦ ਵੀ ਆਪਣੇ ਮਨ ਪਰਚਾਵੇ ਵਾਸਤੇ ਆਪਣੇ ਨਾਲ ਇੱਕ ਵੇਸਵਾ ਨੂੰ ਰੱਖਦੇ ਹੁੰਦੇ ਸਨ ਇਹ ਸਾਰੀ ਤਿਆਰੀ ਕਰਕੇ ਇਹ ਨਕਲਚੀਆ ਪੰਡ ਅਸਲੀ ਮਸੰਦ ਬਣ ਕੇ ਇੱਕ ਗਰੀਬ ਜੇ ਸਿੱਖ ਦੇ ਘਰ ਵਿੱਚ ਜਾਂਦਾ ਏ ਤੇ ਉੱਚੀ ਸਾਰੀ ਆਵਾਜ਼ ਮਾਰਦਾ ਏ ਕਿ ਉਹ ਗੁਰੂ ਮਾਰਿਆ ਇੱਧਰ ਆ ਅੱਗੇ ਉਹ ਵਿਚਾਰਾ ਗਰੀਬ ਸਿੱਖ ਡਰਦਾ ਮਾਰਾ ਕੰਬਦਾ ਹੋਇਆ ਮਸੰਦ ਦੇ ਕੋਲ ਆਉਂਦਾ ਤੇ ਆ ਕੇ ਉਸ ਦੇ ਪੈਰਾਂ ਵਿੱਚ ਲੰਮਿਆ ਪੈ ਜਾਂਦਾ ਤੇ ਬੋਲਦਾ ਏ ਜੀ ਆਇਆਂ ਨੂੰ ਜੀ ਸਾਡੇ ਘਰ ਗੁਰੂ ਵਾਲੇ ਆਏ ਹਨ ਉਹ ਗਰੀਬ ਸਿੱਖ ਮਸਾਦ ਨੂੰ ਮੱਥਾ ਟੇਕ ਕੇ ਭੱਜ ਕੇ ਆਪਣੇ ਅੰਦਰੋਂ ਇੱਕ ਪੁਰਾਣਾ ਜਾਂ ਮੰਜਾ ਲੈ ਕੇ ਆਉਂਦਾ ਜੋ ਉਸ ਦੇ ਕੋਲ ਇੱਕੋ ਹੀ ਹੁੰਦਾ ਹੈ ਤੇ ਨਾਲ ਇੱਕ ਨਵੀਂ ਚਿੱਟੀ ਚਾਦਰ ਮੰਜੇ ਤੇ ਵਿਛਾਉਣ ਵਾਸਤੇ ਕੱਢ ਕੇ ਲਿਆਉਂਦਾ ਕਾਲੀ ਕਾਲੀ ਚਾਦਰ ਮੱਜੇ ਤੇ ਵਿਛਾ ਕੇ ਗਰੀਬ ਸਿੱਖ ਜਦੋਂ ਮਸਾਦ ਨੂੰ ਮੰਜੇ ਤੇ ਬਹਿਣ ਲਈ ਬੇਨਤੀ ਕਰਦਾ ਤਾਂ ਉਹ ਮਸਾਦ ਅੱਗੋਂ ਲੱਤ ਮਾਰ ਕੇ ਮੰਜਾ ਪੁੱਠਾ ਕਰ ਦਿਆ ਬੋਲਦਾ ਕਿ ਹੁਣ ਅਸੀਂ ਮੰਜੇ 'ਤੇ ਬੈਠਾਂਗੇ ਜਾਂ ਜਾ ਕੇ ਸਾਡੇ ਵਾਸਤੇ ਇੱਕ ਪਲੰਘ ਲੈ ਕੇ ਆ ਬਚਾਰਾ ਸਿੱਖ ਭੱਜ ਕੇ ਪਿੰਡ ਵਿੱਚ ਜਾਂਦਾ ਤੇ ਕਿਤੋਂ ਮੰਗ ਤੰਗ ਕੇ ਇੱਕ ਪਲੰਘ ਲੈ ਕੇ ਆਉਂਦਾ ਹੈ ਪਲੰਘ ਤੇ ਚਾਦਰ ਵਿਛਾ ਕੇ ਮਸੰਦ ਨੂੰ ਬਿਠਾਉਂਦਾ ਉਸ ਸਿੱਖ ਦੀ ਘਰਵਾਲੀ ਭੱਜ ਕੇ ਪੀਣ ਵਾਲਾ ਪਾਣੀ ਲੈ ਕੇ ਆਉਂਦੀ ਹੈ ਪਾਣੀ ਦਾ ਗਲਾਸ ਵੇਖ ਕੇ ਮਸੰਦ ਟੁੱਟ ਕੇ ਉਸ ਸਿੱਖ ਦੀ ਘਰਵਾਲੀ ਨੂੰ ਪੈਂਦਾ ਹੈ ਕਿ ਅਸੀਂ ਪਾਣੀ ਨਹੀਂ ਪੀਣਾ ਮੇਰੇ ਵਾਸਤੇ ਦੁੱਧ ਲੈ ਕੇ ਆਓ ਗਰੀਬ ਸਿੱਖ ਭੱਜ ਕੇ ਦੁੱਧ ਲੈ ਕੇ ਆਉਂਦਾ ਫਿਰ ਮਸੰਦ ਦੇ ਖਾਣ ਵਾਸਤੇ ਦਾਲ ਰੋਟੀ ਖੀਰ ਕਿਰਾ ਥਾਲੀ ਵਿੱਚ ਪਰੋਸ ਕੇ ਉਸ ਦੇ ਅੱਗੇ ਰੱਖਿਆ ਜਾਂਦਾ ਤਾਂ ਮਾਂ ਦੀ ਦਾਲ ਵੇਖ ਕੇ ਮਸੰਦ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਤੇ ਉਹ ਭੋਜਨ ਵਾਲੀ ਥਾਲੀ ਚਲਾ ਕੇ ਮਾਰਦਾ ਏ ਕਿ ਮੈਂ ਹੁਣ ਡੰਗਰਾਂ ਦਾ ਖਾਣਾ ਖਾਵਾਂਗਾ ਜਾ ਉਹ ਮੇਰੇ ਵਾਸਤੇ ਮੁਰਗਾ ਜਾਂ ਬੱਕਰਾ ਲੈ ਕੇ ਆਓ ਤੇ ਇੱਕ ਸ਼ਰਾਬ ਦੀ ਬੋਤਲ ਵੀ ਲੈ ਕੇ ਆ ਉਹ ਗਰੀਬ ਸਿੱਖ ਕਰਜੇ ਤੇ ਪੈਸੇ ਫੜ ਕੇ ਮੁਰਗਾ ਤੇ ਸ਼ਰਾਬ ਲਿਆ ਕੇ ਉਸ ਮਸੰਦ ਨੂੰ ਖਵਾਉਂਦਾ ਮਸੰਦ ਮੀਟ ਦੇ ਨਾਲ ਸਾਰੀ ਬੋਤਲ ਖੇਚ ਜਾਂਦਾ ਤੇ ਜਾਲ ਲਗਾ ਉਸ ਗਰੀਬ ਸਿੱਖ ਨੂੰ ਡਰਾਉਂਦਿਆਂ ਹੋਇਆਂ ਕਹਿੰਦਾ ਏ ਕਿ ਗੁਰੂ ਮਾਰਿਆ ਜੇ ਤੂੰ ਮੈਨੂੰ 21 ਰੁਪਏ ਭੇਟਾ ਨਾ ਦਿੱਤੀ ਤਾਂ ਮੇਰੇ ਸਰਾਫ ਦੇ ਨਾਲ ਤੇਰਾ ਸਾਰਾ ਘਰ-ਬਾਰ ਤਬਾਹ ਹੋ ਜਾਵੇਗਾ ਗਰੀਬ ਸਿੱਖ ਵਿਚਾਰਾ ਕੰਬਦਾ ਕੰਬਦਾ ਆਪਣੀ ਜ਼ਮੀਨ ਗਹਿਣੇ ਪਾ ਕੇ ਉਸ ਮਸੰਦ ਨੂੰ ਕਿਤੋਂ 21 ਰੁਪਏ ਲਿਆ ਕੇ ਭੇਟਾ ਕਰਦਾ ਏ ਮਸੰਦ ਜਾਂਦੇ ਵਕਤ ਜਿਹੜੀ ਚਾਦਰ ਪਲੰਘ ਤੇ ਵਿਛਾਈ ਹੁੰਦੀ ਉਹਨੂੰ ਵੀ ਨਾਲ ਚੁੱਕ ਕੇ ਆਪਣੀ ਘੋੜੀ ਤੇ ਪਾ ਕੇ ਲੈ ਜਾਂਦਾ ਇਹ ਨਾਟਕ ਜਦੋਂ ਦਸ਼ਮਪਿਤਾ ਦੇਖਦੇ ਤਾਂ ਗੁਰੂ ਸਾਹਿਬਾਂ ਦੇ ਅੱਖਾਂ ਵਿੱਚੋਂ ਲਹੂ ਉਤਰ ਆਉਂਦਾ ਹੈ ਕਿ ਮੇਰੇ ਪਿਆਰੇ ਸਿੱਖਾਂ ਦੇ ਨਾਲ ਇਹ ਦੁਸ਼ਟ ਮਸੰਦ ਇਹੋ ਜਿਹਾ ਵਿਵਹਾਰ ਕਰ ਰਹੇ ਹਨ ਇਹਨਾਂ ਸਾਰਿਆਂ ਨੂੰ ਸੋਧਾ ਲਾਓ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਡੇ ਵੱਡੇ ਕਿਢਾਏ ਮੰਗਵਾ ਕੇ ਉਸ ਵਿੱਚ ਤੇਲ ਪਾ ਕੇ ਉਬਾਲਦੇ ਤੇ ਸਾਰੇ ਮਸੰਦਾਂ ਨੂੰ ਜਿਉਂਦਿਆਂ ਹੀ ਉਸ ਗਰਮ ਉਬਲਦੇ ਤੇਲ ਵਿੱਚ ਸੁੱਟ ਕੇ ਸਾੜ ਦਿੱਤਾ ਗਿਆ ਜਿਹੜਾ ਗੁਰਦੁਆਰਾ ਗੁਰੂ ਕੇ ਮਹਿਲ ਨੇੜੇ ਜੋ ਖੂਹ ਬਣਿਆ ਹੋਇਆ ਦਸ਼ਮ ਪਾਤਸ਼ਾਹ ਨੇ ਉਸ ਖੂਹ ਦੇ ਵਿੱਚ ਵੀ 120 ਦੁਸ਼ਟ ਮਸੰਦਾਂ ਨੂੰ ਸੋਧਾ ਲਾਇਆ ਸੀ ਜਿਹੜੇ ਸੱਚੇ ਸੁੱਚੇ ਸਨ ਉਹਨਾਂ ਨੂੰ ਬਖਸ਼ਿਆ ਵੀ ਗਿਆ ਇਹ ਦੁਸ਼ਟ ਮਸੰਦ ਜਿਸ ਵੀ ਸਿੱਖ ਦੇ ਘਰ ਵਿੱਚ ਜਾਂਦੇ ਸਨ ਉਸ ਦਾ ਘਰ-ਬਾਰ ਲੁੱਟ ਕੇ ਵਹਿਲਾ ਕਰ ਦਿੰਦੇ ਸਨ ਤੇ ਸਿੱਖ ਸੰਗਤ ਜੋ ਗੁਰੂ ਘਰ ਵਾਸਤੇ ਭੇਟਾ ਚੜਾਉਂਦੀ ਹੁੰਦੀ ਸੀ ਉਹ ਵੀ ਇਹੀ ਦੁਸ਼ਟ ਅਧਿਕਾਰ ਜਾਂਦੇ ਸਨ ਸੋ ਦੋਸਤੋ ਇਹ ਸੀ ਇਤਿਹਾਸ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੁਸ਼ਟ ਮਸੰਦਾਂ ਨੂੰ ਤੇਲ ਵਿੱਚ ਬਾਲ ਕੇ ਸਾੜਿਆ ਸੀ ਦੋਸਤੋ ਤੁਸੀਂ ਸਾਰੇ ਹੀ ਇਹ ਗੱਲ ਜਾਣਦੇ ਹੋ ਕਿ ਅੱਜ ਵੀ ਸਿੱਖ ਧਰਮ ਵਿੱਚ ਕਈ ਮਸੰਦ ਉੱਠ ਖੜੇ ਹੋਏ ਹਨ ਜਿਨ੍ਹਾਂ ਵਿੱਚੋਂ ਕਈਆਂ ਨੇ ਗੁਰਦੁਆਰੇ ਦੱਬੇ ਹੋਏ ਤੇ ਕਈ ਆਪਣੇ ਆਪਣੇ ਡੇਰੇ ਖੋਲ ਕੇ ਬੈਠੇ ਹਨ ਪਰ ਅੱਜ ਵੇਲਾ ਹੈ ਹੋਣ ਦੇ ਮਸੰਦਾਂ ਦੀ ਅਸਲੀਅਤ ਨੂੰ ਪਛਾਣਨ ਦਾ ਦੋਸਤੋ ਸਿੱਖ ਇਤਿਹਾਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਾੜੇ ਗਏ ਇਹਨਾਂ ਮਸੰਦਾਂ ਦੀ ਗਿਣਤੀ ਵੱਖੋ-ਵੱਖ ਗ੍ਰੰਥਾਂ ਵਿੱਚ ਵੱਖੋ-ਵੱਖਰੀ ਦੱਸੀ ਗਈ ਹੈ ਕਿਤੇ ਇਹ ਗਿਣਤੀ 7 ਹੈ ਕਿਤੇ ਇਹ ਗਿਣਤੀ 2200 ਹੈ ਤੇ ਕਿਤੇ ਇਹ ਗਿਣਤੀ 1100 ਹੈ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਪੰਜਾਬ 47 ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ